ਫਗਵਾੜਾ ਸ਼ਹਿਰ ਦੇ ਬੱਸ ਸਟੈਂਡ ਦੇ ਬਾਹਰ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਬੇਖੌਫ ਹੋ ਸ਼ਰੇਆਮ ਤੇਜ਼+ਧਾਰ ਹਥਿਆਰਾਂ ਨਾਲ ਹਮਲਾ ਕਰ ਇੱਕ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਨੂੰ ਮੌਕੇ ਤੇ ਮੌਜੂਦ ਲੋਕਾਂ ਵੱਲੋਂ 108 ਐਂਬੂਲੈਂਸ ਦੀ ਮਦਦ ਨਾਲ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦਾ ਇਲਾਜ ਸ਼ੁਰੂ ਕਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਮੌਕੇ ਤੇ ਜ਼ਖਮੀ ਦੀ ਪਹਿਚਾਣ ਦਵਿੰਦਰ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਪਿੰਡ ਡਮੁੰਡਾ ਜ਼ਿਲ੍ਹਾ ਜਲੰਧਰ ਵਜੋਂ ਹੋਈ। ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਰਵੀ ਨੇ ਦੱਸਿਆ ਕਿ ਸੀਰੀਅਸ ਹਾਲਤ ਵਿੱਚ ਇੱਕ ਨੌਜਵਾਨ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿਸ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸਨ। ਉਹਨਾਂ ਵੱਲੋਂ ਤੁਰੰਤ ਇਲਾਜ ਸ਼ੁਰੂ ਕਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਪੁਲਿਸ ਕਾਰਵਾਈ ਲਈ ਸਿਵਲ ਹਸਪਤਾਲ ਪਹੁੰਚੇ ਥਾਣਾ ਸਿਟੀ ਤੋਂ ਏਐਸਆਈ ਅਸ਼ੋਕ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਤੇ ਲੜਾਈ ਹੋ ਰਹੀ ਹੈ। ਜਦੋਂ ਉਹ ਮੌਕੇ ਤੇ ਪੁੱਜੇ ਤਾਂ ਪਤਾ ਲੱਗਾ ਕਿ ਜ਼ਖਮੀ ਨੌਜਵਾਨ ਨੂੰ ਲੋਕਾਂ ਵੱਲੋਂ ਇਲਾਜ ਲਈ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਉਹਨਾਂ ਵੱਲੋਂ ਸਿਵਲ ਹਸਪਤਾਲ ਪਹੁੰਚ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਕੀ ਕੀ ਨਾਮ ਆਪਣਾ ਸਰ?
ਮੈਂ EMT Sukhmanjit Singh. Civil ਹਸਪੀਟਲ ਫਗਵਾੜਾ।
ਹਾਂਜੀ ਸਰ। ਹਾਂਜੀ, ਕੀ ਮਾਮਲਾ ਕੀ ਅੱਜ ਸਿਵਲ ਹਸਪੀਟਲ ਵਿੱਚ ਇੱਕ?
ਇਹ ਸਰ ਸਾਨੂੰ ਕਾਲ ਆਈ ਸੀ ਕਿ ਬੱਸ ਸਟੈਂਡ ਦੇ ਉੱਪਰ ਨਾ ਕੋਈ ਐਕਸੀਡੈਂਟ ਹੋਇਆ। ਉੱਥੇ ਜਾ ਕੇ ਵੇਖਿਆ ਤਾਂ ਉਹਨਾਂ ਦੱਸਿਆ ਕਿ ਕੋਈ ਕੁੱਟ ਮਾਰ ਦਾ ਕੇਸ ਆ ਕੋਈ। ਇੱਕ ਮੁੰਡਾ ਸੀਗਾ ਜਿਹਦਾ ਪਿੰਡ ਵਾ ਡਬੱਡਾ ਦੱਸਦੇ ਆ, ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹਨੂੰ ਆਪਾਂ ਸਿਵਲ ਹਸਪੀਟਲ ਇੱਥੇ ਐਮਰਜੈਂਸੀ ਵਿੱਚ ਲੈ ਕੇ ਆਏ ਹਾਂ।
ਤੇ ਸਰ, ਕੰਡੀਸ਼ਨ ਕਿੱਦਾਂ ਬੰਦੇ ਦੀ?
ਕੰਡੀਸ਼ਨ ਸਰ ਕ੍ਰਿਟੀਕਲ ਹੀ ਆ, ਸਿਰ ਤੇ ਵੀ ਉਹਦੇ ਸੱਟਾਂ, ਫ੍ਰੈਕਚਰ ਆ ਦੋਨਾਂ ਗੁੱਟਾਂ ਦੇ ਤੇ ਲੱਤ ਤੇ ਵੀ ਫ੍ਰੈਕਚਰ ਆ ਜੀ ਉਹਦੇ।
ਤੇ ਪਤਾ ਨਹੀਂ ਲੱਗਾ ਕਿੰਨੇ ਕੁ ਲੋਕਾਂ ਨੇ ਹਮਲਾ ਵਗੈਰਾ ਕੀਤਾ ਇੱਥੇ?
ਕਹਿੰਦੇ ਸੀ ਤਿੰਨ ਚਾਰ ਜਾਣੇ ਆ ਕਹਿੰਦੇ।
ਕਾਹਦੇ ਨਾਲ ਹਮਲਾ ਕੀਤਾ, ਕੁਝ ਪਤਾ ਚੱਲਾ?
ਕਿਰਪਾਨ ਨਾਲ ਕਹਿੰਦੇ ਕੀਤਾ ਜੀ।
ਮੈਂ ਡਾਕਟਰ ਰਵੀ, ਮੈਡੀਕਲ ਅਫਸਰ, ਸਿਵਲ ਹਸਪਤਾਲ ਫਗਵਾੜਾ ਤੋਂ ਬੋਲ ਰਿਹਾ। ਇੱਕ ਪੇਸ਼ੈਂਟ ਦਵਿੰਦਰ ਸਿੰਘ ਸਨ of Manjeet Singh, ਜਿਹੜਾ ਕਿ ਡਮੁੰਡਾ ਵਿਲੇਜ ਦਾ ਰਹਿਣ ਵਾਲਾ ਹੈ, ਮਲਟੀਪਲ ਇੰਜਰੀਜ਼ ਨਾਲ ਮੇਰੇ ਕੋਲ ਆਇਆ, ਜਿਹਦੇ ਕਿ ਮਲਟੀਪਲ ਇੰਜਰੀਜ਼, ਇਨਸਾਈਜ਼ਡ ਵੂੰਡ ਹੈਗੇ ਆ। ਕਾਫੀ ਸੀਰੀਅਸ ਕੰਡੀਸ਼ਨਸ ਮੇਰੇ ਕੋਲ ਲੈ ਕੇ ਆਏ ਆ ਰੂਮ ਨੰਬਰ 202। ਅਸੀਂ ਉਹਦੇ ਸਾਰੀ ਟ੍ਰੀਟਮੈਂਟ ਕੀਤੀ, ਐਡਮਿਟ ਕੀਤਾ, ਪੁਲਿਸ ਇਨਫਾਰਮ ਕਰਤਾ ਹੈ ਔਰ ਅੱਗੇ ਫਰਦਰ ਐਮਐਲਆਰ ਕੱਟਤੀ ਹੈ।
ਹਾਂਜੀ ਭਾਈ, ਕੀ ਮਾਮਲਾ ਜਿਹੜਾ ਆਇਆ, ਬੰਦੇ ਕੁੱਟਮਾਰ ਹੋਈ ਹੈ?
ਅੱਜ ਮੈਂ ਬਤੌਰ ਡਿਊਟੀ ਅਫਸਰ ਤੈਨਾਤ ਹਾਂ ਜੀ। ਮੈਨੂੰ ਤੁਰੰਤ ਇੱਕ ਮੈਸੇਜ ਮਿਲਿਆ ਸੀਗਾ ਜੀ ਕਿ ਬੱਸ ਸਟੈਂਡ 'ਤੇ ਲੜਾਈ ਹੋ ਗਈ ਹੈ ਅਤੇ ਜਿਹੜਾ ਮਜ਼ਦੂਰ ਹੈ ਮੁੰਡਾ, ਉਹਨੂੰ ਲੈ ਗਏ ਹਸਪੀਟਲ, ਅਤੇ ਮੈਂ ਤੁਰੰਤ ਇੱਥੇ ਪਹੁੰਚਿਆ ਹੈਗਾ ਜੀ, ਜਿਹਦਾ ਨਾਮ ਪਤਾ ਦਵਿੰਦਰ ਸਿੰਘ ਮਨੀ ਵਾਸੀ ਡਬੁੰਡਾ, ਜ਼ਿਲ੍ਹਾ ਜਲੰਧਰ ਪਤਾ ਲੱਗਾ।
ਤੇ ਕੀ ਕਾਰਨ ਕੀ ਲੜਾਈ ਦਾ ਕੋਈ ਪਤਾ ਲੱਗਾ ਸਾਹਮਣੇ?
ਹਾਲੇ ਨਹੀਂ ਕੁਝ ਪਤਾ ਲੱਗਾ ਜੀ, ਹਾਲੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੈਗਾ ਜੀ।
ਨਹੀਂ, ਉਹਨੇ ਦੱਸਿਆ ਨਹੀਂ ਵੀ ਕਿਹਨਾਂ ਨੇ ਕੁੱਟਮਾਰ ਕੀਤੀ ਹੋਈ ਕੋਈ?
ਇਹ ਅੰਗਰੇਜ਼ ਦਾ ਨਾਮ ਲੈਂਦਾ ਹੈਗਾ ਜੀ, ਅੰਗਰੇਜ਼ ਵਾਸੀ ਨਰੂੜ ਦਾ ਜੀ।
ਅੱਛਾ ਜੀ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਬਿਆਨ ਮੁਤਾਬਕ, ਜੋ ਬਿਆਨ ਦੋਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤੁਸੀਂ ਮੌਕੇ ਦੇਖਿਆ, ਕਿੰਨੀਆਂ ਕੁ ਸੱਟਾਂ ਲੱਗਦੀਆਂ ਮੁੰਡੇ ਦੇ?
ਸੱਟਾਂ ਬਾਬਾ ਜੀ, ਹਾਲੇ ਡਾਕਟਰ ਸਾਹਿਬ ਵਾਲੇ ਉਹਨਾਂ ਦੀ ਮੱਲ੍ਹਮ ਪੱਟੀ ਕਰ ਰਹੇ ਆ।